ਸਭ ਤੋਂ ਪਹਿਲਾਂ ਤਾਂ ਸਤਿ ਸ੍ਰੀ ਅਕਾਲ ਜੀ। ਜਿੰਨੇ ਤੁਸੀਂ ਦੇਖ ਰਹੇ ਹੋ ਆਪਣੀ ਵੀਡੀਓ ਆਹ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ, ਤੁਹਾਡਾ ਸਾਰਿਆਂ ਦਾ ਤੁਹਾਡੇ ਆਪਦੇ ਆਪਣੇ ਚੈਨਲ 'ਚ। ਤੇ ਆਪਾਂ ਤੁਹਾਡੇ ਖਾਤਰ ਬਹੁਤ ਸਾਰੀ ਮਸ਼ੀਨਰੀਆਂ ਅੱਜ ਲੈ ਕੇ ਪਹੁੰਚੇ ਹਾਂ। ਗੱਲ ਆਪਾਂ ਕੱਲੀ ਕੱਲੀ ਕਰਦੇ ਹਾਂ ਅੱਗੇ। ਤੇ ਜਿੰਨੇ ਤੁਸੀਂ ਦੇਖ ਰਹੇ ਹੋ ਜੀ ਆਪਣੀ ਆਹ ਵੀਡੀਓ, ਕਿਸੇ ਵੀ ਏਰੀਆ 'ਚੋਂ ਦੇਖ ਰਹੇ ਹੋ, ਤੁਹਾਡੇ ਕੋਲੇ ਵੀ ਵੇਚਣ ਵਾਸਤੇ ਕੋਈ ਗੱਡੀ ਆ, ਮੋਟਰਸਾਈਕਲ ਹੈ, ਕੋਠੀ ਆ, ਘਰ ਆ, ਮਕਾਨ ਹੈ, ਤੁਸੀਂ ਵੇਚਣਾ ਜੇ ਚਾਹੁੰਦੇ ਹੋ ਤਾਂ ਆਪਣੇ ਚੈਨਲ ਦਾ ਵਹਟਸ ਅੱਪ ਨੰਬਰ ਉੱਪਰ ਹਮੇਸ਼ਾ ਚੱਲਦਾ ਰਹਿੰਦਾ ਜੀ। ਨੰਬਰ ਤੇ ਆਪਣੇ ਕੋਲ ਇੱਕ ਵੀਡੀਓ ਪੂਰੀ ਜਾਣਕਾਰੀ ਪੰਜ ਤੋਂ ਸੱਤ ਫੋਟੋਆਂ ਭੇਜ ਕੇ ਫ੍ਰੀ 'ਚ ਐਡ ਤੁਸੀਂ ਲਗਵਾ ਸਕਦੇ ਹੋ। ਹੁਣ ਆਪਾਂ ਗੱਡੀਆਂ ਦੀ ਗੱਲ ਕਰਦੇ ਹਾਂ। ਪਹਿਲੀ ਗੱਡੀ ਆਪਣੇ ਕੋਲ ਸਵਿਫਟ ਵੀ ਡੀ ਆਈ ਪਹੁੰਚੀ ਹੈ। ਗੱਡੀ ਦਾ ਨੰਬਰ ਦਿੱਲੀ ਹੈ, ਦੋ ਹਜ਼ਾਰ ਚੌਦਾਂ ਮਾਡਲ ਹੈ ਤੇ ਫਸਟ ਓਨਰ ਗੱਡੀ ਹੈ ਜੀ। ਗੱਡੀ ਖੜੀ ਹੈ ਬਠਿੰਡੇ ਏਰੀਆ 'ਚ। ਗੱਡੀ ਦੀ ਕੰਡੀਸ਼ਨ ਆਲ ਓਕੇ ਹੈ, ਟਾਇਰਾਂ ਦੀ ਕੰਡੀਸ਼ਨ ਬਹੁਤ ਵਧੀਆ ਪਈ ਹੈ ਤੇ ਡਿਮਾਂਡ ਮਾਲਕ ਨੇ ਤਿੰਨ ਅੱਸੀ ਲਾ ਕੇ ਭੇਜੀ ਆ। ਕਾਗਜ਼ ਪੱਤਰ ਜੋ ਵੀ ਹੁੰਦੇ ਆ ਸਾਰੇ ਪੂਰੇ ਆਪਾਂ ਨੂੰ ਮਿਲ ਜਾਣਗੇ। ਤੇ ਜਿਨ੍ਹਾਂ ਦੀ ਗੱਡੀ ਹੈ, ਜਿਹੜੇ ਮਾਲਕ ਨੇ, ਉਹਨਾਂ ਦਾ ਨੰਬਰ ਹੈ ਛਿਆਸੀ ਨੌ ਸੌ ਬਾਨਵੇਂ ਪੈਂਤੀ ਦੋ ਸੌ ਸਤਾਸੀ। ਦੂਸਰੀ ਗੱਡੀ ਫਿਰ ਤੋਂ ਆਪਾਂ ਸਵਿਫਟ ਲੈ ਕੇ ਪਹੁੰਚੇ ਹਾਂ। ਗੱਡੀ ਦੋ ਹਜ਼ਾਰ ਛੇ ਮਾਡਲ ਹੈ ਤੇ ਗੱਡੀ ਦੀ ਕੰਡੀਸ਼ਨ ਆਲ ਓਕੇ ਹੈ, ਟਾਇਰਾਂ ਦੇ ਵਿੱਚ ਅਲਾਈ ਲੱਗੇ ਹੋਏ ਨੇ ਤੇ ਗੱਡੀ ਖੜੀ ਹੈ ਜੇਤੋ ਮਾਲਕ ਦੇ ਘਰੇ, ਜੇਤੋ ਏਰੀਆ 'ਚ। ਕੰਡੀਸ਼ਨ ਵਧੀਆ, ਕੋਈ ਨੁਕਸ ਨਹੀਂ ਗੱਡੀ 'ਚ। ਡਿਮਾਂਡ ਮਾਲਕ ਨੇ ਇੱਕ ਲੱਖ ਪੈਂਹਠ ਹਜ਼ਾਰ ਆਪਣੇ ਕੋਲੇ ਲਾ ਕੇ ਭੇਜੀ ਹੈ। ਬਾਕੀ ਮਾਲਕ ਕਹਿੰਦੇ ਸੀਗੇ ਉੱਪਰ ਨੀਚੇ ਕਰ ਲਾਂਗੇ। ਇੱਕ ਪੈਂਹਠ ਡਿਮਾਂਡ ਹੈ। ਜੇਤੋ ਖੜੀ ਹੈ ਤੇ ਛੇ ਮਾਡਲ ਹੈ। ਤੇ ਅੰਦਰੋਂ ਆਪਾਂ ਜੇ ਗੱਲ ਕਰੀਏ ਤਾਂ ਅੰਦਰੋਂ ਵੀ ਬਹੁਤ ਵਧੀਆ ਪਈ ਹੈ। ਗੱਡੀ ਦਾ ਸਾਰਾ ਕੁਝ ਬਹੁਤ ਵਧੀਆ, ਜਿੰਨੇ ਫੰਕਸ਼ਨ ਹੁੰਦੇ ਆ ਸਾਰੇ ਵਰਕਿੰਗ 'ਚ ਨੇ, ਕੋਈ ਨੁਕਸ ਨਹੀਂ, ਨਾ ਕੋਈ ਅੰਦਰੋਂ ਨਾ ਕੋਈ ਬਾਹਰੋਂ, ਇੰਜਣ ਗੇਅਰ ਵੱਲੋਂ ਕੋਈ ਪ੍ਰੋਬਲਮ ਨਹੀਂ। ਤੇ ਜੇਤੋ ਖੜੀ ਹੈ, ਜਿਨ੍ਹਾਂ ਦੀ ਗੱਡੀ ਹੈ ਉਨਾਨਵੇਂ ਛੇ ਸੌ ਉਨਾਨਵੇਂ ਜ਼ੀਰੋ ਸੰਤਾਲੀ ਸੰਤਾਲੀ ਮਾਲਕ ਦਾ ਨੰਬਰ ਹੈ ਜੀ। ਬਾਕੀ ਗੱਡੀਆਂ ਮਸ਼ੀਨਰੀਆਂ ਵੀਡੀਓ ਤੁਹਾਨੂੰ ਕਿਵੇਂ ਦੀ ਲੱਗ ਰਹੀ ਹੈ ਜਰੂਰ ਦੱਸੋ ਤੇ ਲਾਈਕ ਜਰੂਰ ਕਰ ਦਿਓ ਜੀ। ਤੇ ਹੁਣ ਆਪਾਂ ਇੱਕ ਤੁਹਾਡੇ ਖਾਤਰ ਗੱਡੀ ਜਿਹੜੀ ਲੈ ਕੇ ਪਹੁੰਚੇ ਹਾਂ, ਤੁਸੀਂ ਜਿਵੇਂ ਕਿ ਦੇਖ ਰਹੇ ਹੋ ਵੀਟ ਆਪਾਂ ਗੱਡੀ ਲੈ ਕੇ ਪਹੁੰਚੇ ਹਾਂ। ਗੱਡੀ ਦਾ ਮਾਡਲ ਹੈ ਦੋ ਹਜ਼ਾਰ ਗਿਆਰਾਂ ਤੇ ਗੱਡੀ ਖੜੀ ਹੈ ਮਾਨਸਾ ਏਰੀਆ 'ਚ, ਝੁਨੀਰ ਪਿੰਡ। ਇੱਕ ਵੀਹ ਡਿਮਾਂਡ ਹੈ ਜੀ, ਲੈਸ ਹੋ ਜਾਊਗਾ। ਟਾਇਰਾਂ ਦੇ ਵਿੱਚ ਅਲਾਈ ਲੱਗੇ ਹੋਏ ਆ, ਟਾਇਰ ਵਧੀਆ ਨੇ। ਬਾਕੀ ਤੁਹਾਡੇ ਸਾਹਮਣੇ ਜੀ ਚਾਰੇ ਪਾਸੋਂ ਤੁਸੀਂ ਜਿਵੇਂ ਕਿ ਦੇਖ ਰਹੇ ਹੋ ਤੇ ਅੰਦਰੋਂ ਵੀ ਗੱਡੀ ਵਧੀਆ ਪਈ ਆ, ਬਾਹਰੋਂ ਤੁਹਾਡੇ ਸਾਹਮਣੇ ਬਾਡੀ ਲਾਈਨ ਤੁਸੀਂ ਦੇਖ ਲਈ। ਇੱਕ ਵੀਹ ਡਿਮਾਂਡ ਹੈ, ਕਾਗਜ਼ ਪੱਤਰ ਆਪਾਂ ਨੂੰ ਕੰਪਲੀਟ ਮਿਲ ਜਾਣਗੇ। ਕਿਸੇ ਮੇਰੇ ਭਰਾ ਨੂੰ, ਮੇਰੇ ਵੱਡੇ ਬਜ਼ੁਰਗ ਨੂੰ, ਕਿਸੇ ਨੂੰ ਵੀ ਗੱਡੀ ਪਸੰਦ ਆਵੇ ਆਹ ਜਾ ਕੇ ਦੇਖ ਸਕਦੇ ਹੋ ਝੁਨੀਰ। ਤੇ ਕਾਗਜ਼ ਪੱਤਰ ਕੰਪਲੀਟਡ ਨੇ, ਏਸੀ ਹੀਟਰ ਵਰਕਿੰਗ 'ਚ ਹੈ, ਇੰਜਣ ਗੇਅਰ ਵੱਲੋਂ ਕੋਈ ਨੁਕਸ ਨਹੀਂ। ਬਾਕੀ ਚਲਾ ਕੇ ਤੁਸੀਂ ਦੇਖ ਲਿਓ, ਜਾ ਕੇ ਦੇਖ ਲਿਓ ਤੇ ਮਾਲਕ ਨਾਲ ਜਾਣ ਤੋਂ ਪਹਿਲਾਂ ਇੱਕ ਵਾਰੀ ਗੱਲ ਜ਼ਰੂਰ ਕਰ ਲਿਓ। ਜੋ ਵੀ ਗੱਲ ਕਰਨੀ ਹੈ ਪਹਿਲਾਂ ਕਰਕੇ ਫਿਰ ਜਾਇਓ, ਫਿਰ ਗੱਲ ਬਣੀ, ਤੁਹਾਨੂੰ ਗੱਡੀ ਪਸੰਦ ਆਵੇ, ਰੇਟ 'ਚ ਬਣੇ ਤੁਹਾਡੀ, ਤਾਂ ਗੱਡੀ ਨੂੰ ਖਰੀਦ ਲਿਓ ਜੀ। ਨੰਬਰ ਮਾਲਕ ਦਾ ਨੜਿਨਵੇਂ ਇੱਕ ਸੌ ਉਨਾਹਠ ਪੰਦਰਾਂ ਨੌ ਸੌ ਉੱਨੀ।
ਤੇ ਹੁਣ ਦੇਖੋ ਤੁਸੀਂ ਜੈਨ ਅਸਟੀਲੋ ਐਲ ਐਕਸ ਆਈ, ਗੱਡੀ ਦੋ ਹਜ਼ਾਰ ਦਸ ਮਾਡਲ ਹੈ ਤੇ ਸੈਕਿੰਡ ਓਨਰ ਗੱਡੀ ਆ। ਰੇਟ ਹੈ ਇੱਕ ਲੱਖ ਅੜਤਾਲੀ ਹਜ਼ਾਰ ਰੁਪਿਆ ਤੇ ਗੱਡੀ ਖੜੀ ਹੈ ਲੁਧਿਆਣੇ ਏਰੀਆ 'ਚ। ਅਠਾਹਠ ਹਜ਼ਾਰ ਕਿਲੋਮੀਟਰ ਚੱਲੀ ਹੋਈ ਹੈ ਮਾਲਕ ਨੇ ਦੱਸਿਆਗਾ ਤੇ ਟਾਇਰ ਅੱਸੀ ਤੋਂ ਪਚਾਸੀ ਪੈਸੇ। ਗੱਡੀ 'ਚ ਨੁਕਸ ਕੋਈ ਨਹੀਂ ਹੈਗਾ, ਤੁਹਾਡੇ ਸਾਹਮਣੇ ਗੱਡੀ ਹੈ, ਜਾ ਕੇ ਤੁਸੀਂ ਦੇਖਣੀ ਹੋਵੇ, ਚਲਾ ਕੇ ਦੇਖਣੀ ਹੋਵੇ, ਚਲਾ ਕੇ ਦੇਖ ਸਕਦੇ ਹੋ। ਬਾਕੀ ਜੇ ਆਪਾਂ ਅੰਦਰੋਂ ਗੱਲ ਕਰੀਏ ਤਾਂ ਸੀਟ ਕਵਰ, ਮੈਟਿੰਗ, ਫੰਕਸ਼ਨ ਵਗੈਰਾ ਜੋ ਵੀ ਕੁਛ ਹੁੰਦਾ ਸਾਰਾ ਕੁਛ ਬਹੁਤ ਵਧੀਆ ਜੀ, ਨਾ ਕੋਈ ਗਲੀ ਸੜੀ ਹੈ। ਤੁਸੀਂ ਜਾ ਕੇ ਚੈੱਕ ਕਰ ਲਿਓ, ਨੀਚੇ ਤੋਂ ਚੈੱਕ ਕਰ ਲਿਓ, ਚਾਹੇ ਬਾਡੀ ਲਾਈਨ ਦੇਖ ਲਓ, ਵਧੀਆ ਜੀ। ਇੱਕ ਅੜਤਾਲੀ ਡਿਮਾਂਡ ਹੈ ਤੇ ਬਾਕੀ ਮਾਲਕ ਕਹਿੰਦੇ ਸੀਗੇ ਉੱਪਰ ਨੀਚੇ ਰੇਟ ਕਰ ਲਾਂਗੇ, ਕੋਈ ਚੱਕਰ ਵਾਲੀ ਗੱਲ ਨਹੀਂ। ਤੁਸੀਂ ਜਾ ਕੇ ਜਦੋਂ ਦੇਖੋਗੇ ਤਾਂ ਸਟਾਰਟ ਕਰਕੇ ਦੇਖੋਗੇ, ਟਰਾਈ ਲਾਉਂਗੇ, ਤੁਹਾਨੂੰ ਗੱਡੀ ਬਾਰੇ ਪਤਾ ਲੱਗ ਜੂਗਾ। ਜੇ ਤੁਹਾਨੂੰ ਚੰਗੀ ਲੱਗੀ ਤਾਂ ਖਰੀਦ ਲਿਓ ਜੀ। ਬਾਕੀ ਤੁਸੀਂ ਮਾਲਕ ਨਾਲ ਇੱਕ ਵਾਰੀ ਗੱਲ ਜ਼ਰੂਰ ਕਰ ਲਿਓ। ਨੱਬੇ ਪੰਜ ਸੌ ਤਰੇਹਠ ਨੱਬੇ ਸੱਤ ਸੌ ਉਣੰਜਾ ਆਹ ਮਾਲਕ ਦਾ ਨੰਬਰ ਹੈਗਾ। ਤੇ ਗੱਲਬਾਤ ਮਸ਼ੀਨਰੀਆਂ ਦੀ ਚੱਲ ਰਹੀ ਹੈ ਜੀ। ਅੱਗੇ ਹੋਰ ਵੀ ਬਹੁਤ ਸਾਰੀ ਮਸ਼ੀਨਰੀਆਂ ਖੜੀਆਂ, ਵੀਡੀਓ ਹਾਲੇ ਤੱਕ ਖਤਮ ਨਹੀਂ ਹੋਈ ਜੀ। ਜਿੰਨੇ ਤੁਸੀਂ ਦੇਖ ਰਹੇ ਹੋ ਆਪਣੀ ਆਹ ਵੀਡੀਓ ਕਿਸੇ ਵੀ ਏਰੀਆ 'ਚੋਂ ਦੇਖ ਰਹੇ ਹੋ, ਚਾਹੇ ਕਿਤੋਂ ਵੀ ਦੇਖ ਰਹੇ ਹੋ ਜੀ, ਤੁਹਾਡੇ ਕੋਲੇ ਕੋਈ ਵੀ ਮਸ਼ੀਨਰੀ ਹੈ, ਕੋਠੀ ਹੈ, ਘਰ ਮਕਾਨ ਹੈ, ਕੁਛ ਵੀ ਹੈ, ਚਾਹੇ ਤੁਸੀਂ ਵੇਚਣਾ ਜੇ ਚਾਹੁੰਦੇ ਹੋ ਤਾਂ ਆਪਣੇ ਕੋਲੇ ਇੱਕ ਵੀਡੀਓ, ਪੂਰੀ ਜਾਣਕਾਰੀ ਤੇ ਪੰਜ ਤੋਂ ਸੱਤ ਫੋਟੋਆਂ ਭੇਜ ਕੇ ਫਰੀ ਦੇ ਵਿੱਚ ਐਡ ਲਗਵਾ ਸਕਦੇ ਹੋ ਜੀ। ਆਪਾਂ ਕਿਸੇ ਤਰ੍ਹਾਂ ਦਾ ਕੋਈ ਕਮਿਸ਼ਨ ਵਗੈਰਾ ਨਹੀਂ ਲੈਂਦੇ ਜੀ। ਜਦੋਂ ਤੁਹਾਡੀ ਗੱਡੀ ਸੇਲ ਹੋਊਗੀ ਤੇ ਉਹ ਤੋਂ ਬਾਅਦ ਵੀ ਆਪਾਂ ਕੋਈ ਦਲਾਲੀ ਵਗੈਰਾ ਵੀ ਨਹੀਂ ਲੈਂਦੇ। ਤੁਹਾਡਾ ਸਿੱਧਾ ਆਪਾਂ ਵੀਡੀਓ 'ਚ ਨੰਬਰ ਦੇਵਾਂਗੇ ਤੇ ਜੋ ਵੀ ਗੱਲ ਕਰਨਾ ਚਾਹੂਗਾ, ਜੋ ਵੀ ਇੰਟਰਸਟਿਡ ਹੋਊਗਾ ਤੁਹਾਡੀ ਮਸ਼ੀਨਰੀ 'ਚ ਜਾਂ ਕੋਠੀ ਮਕਾਨ ਘਰ 'ਚ ਜੋ ਵੀ ਕੁਛ ਤੁਸੀਂ ਸੇਲ ਕਰਨਾ, ਤੁਹਾਡੇ ਨਾਲ ਸਿੱਧੀ ਗੱਲ ਉਹਨਾਂ ਦੀ ਹੋਵੇਗੀ। ਤੁਸੀਂ ਆਪੇ ਗੱਲ ਕਰਕੇ ਆਪੀ ਵੇਚ ਦੇਣੀ ਹੈ ਜੀ। ਤੇ ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਸਾਰੇ ਜਣੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ। ਜੇ ਤੁਹਾਨੂੰ ਵੀਡੀਓ ਵਧੀਆ ਲੱਗ ਰਹੀ ਹੈ, ਵੀਡੀਓ ਵਧੀਆ ਲੱਗ ਰਹੀ ਹੈ ਤਾਂ ਦੱਸਿਓ ਮੈਨੂੰ ਜ਼ਰੂਰ ਕਮੈਂਟ ਕਰਕੇ। ਤੇ ਅਗਲੀ ਵੀਡੀਓ 'ਚ ਆਪਾਂ ਤੁਹਾਡੇ ਵਾਸਤੇ ਕਿਹੜੇ ਏਰੀਏ 'ਚੋਂ ਕਿਹੜੀ ਮਸ਼ੀਨਰੀ ਲੈ ਕੇ ਪਹੁੰਚੀ ਹੈ ਮੈਨੂੰ ਦੱਸਿਓ ਜ਼ਰੂਰ ਕਮੈਂਟ ਕਰਕੇ ਜੀ। ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਤੁਹਾਡਾ ਆਪਦਾ ਆਪਣਾ ਚੈਨਲ ਤੁਸੀਂ ਦੇਖ ਰਹੇ ਹੋ, ਸਾਰੇ ਜਣੇ ਸਬਸਕ੍ਰਾਈਬ ਜ਼ਰੂਰ ਕਰ ਦਿਓ। ਨੀਚੇ ਇੱਕ ਬੈਲ ਆਈਕਨ ਹੋਊਗਾ, ਉਹਨੂੰ ਵੀ ਆਲ ਤੇ ਸੈੱਟ ਕਰਕੇ ਕਲਿੱਕ ਜ਼ਰੂਰ ਕਰ ਦਿਓ ਤਾਂ ਕਿ ਜਦੋਂ ਵੀ ਆਪਾਂ ਨਵੀਂ ਵੀਡੀਓ ਪਾਈਏ ਤਾਂ ਉਸੇ ਵੇਲੇ ਤੁਹਾਡੇ ਕੋਲੇ ਮੈਸੇਜ ਪਹੁੰਚ ਜੇ। ਜਦੋਂ ਸਬਸਕ੍ਰਾਈਬ ਕਰੋਗੇ ਉਹ ਤੋਂ ਬਾਅਦ ਬੈਲ ਆਈਕਨ ਆਪਣੇ ਆਪ ਆ ਜਾਊਗਾ, ਸਬਸਕ੍ਰਾਈਬ ਵਾਲਾ ਬਟਨ ਜ਼ਰੂਰ ਦੱਬ ਦਿਓ। ਤੇ ਇੱਕ ਬੇਨਤੀ ਕਰੂੰਗਾ ਜੀ, ਜਦੋਂ ਆਪਣੇ ਕੋਲੇ ਕੋਈ ਵੀ ਗੱਡੀ ਤੁਸੀਂ ਭੇਜ ਦਿਓ ਵੇਚਣ ਵਾਸਤੇ, ਜਿਹੜਾ ਗੱਡੀਆਂ ਦਾ ਰੇਟ ਹੁੰਦਾ ਜੀ ਉਹ ਮਾਰਕੀਟ ਵੈਲਿਊ ਦੇ ਹਿਸਾਬ ਨਾਲ ਲਾ ਕੇ ਭੇਜਿਆ ਕਰੋ। ਬੇਨਤੀ ਵਾਲੀ ਗੱਲ ਹੈ, ਰੇਟ ਸਹੀ ਸਹੀ ਲਾ ਕੇ ਭੇਜਿਆ ਕਰੋ। ਤੇ ਹੁਣ ਆਪਾਂ ਗੱਡੀ ਦੀ ਗੱਲ ਕਰਨ ਚੱਲੇ ਹਾਂ ਜੀ। ਆਪਣੇ ਕੋਲੇ ਗੱਡੀ ਜਮਾ ਨਵੀਂ ਪਹੁੰਚੀ ਹੈ ਇੱਕ, ਜਿਵੇਂ ਕਿ ਤੁਸੀਂ ਸਕਰੀਨ ਤੇ ਫੋਟੋਆਂ ਦੇਖ ਰਹੇ ਹੋ। ਗੱਡੀ ਚੱਲੀ ਹੋਈ ਹੈ ਕੁੱਲ ਤੇਰਾਂ ਹਜ਼ਾਰ ਕਿਲੋਮੀਟਰ। ਗੱਡੀ ਦਾ ਮਾਡਲ ਹੈ ਦੋ ਹਜ਼ਾਰ ਇੱਕੀ ਜੀ।
ਗੱਡੀ ਦੀ ਕੰਡੀਸ਼ਨ ਆਲ ਓਕੇ ਹੈ। ਅੱਠ ਲੱਖ ਰੁਪਈਆ ਮਾਲਕ ਨੇ ਡਿਮਾਂਡ ਆਪਣੇ ਕੋਲੇ ਲਾ ਕੇ ਭੇਜੀ ਹੈ। ਬਲਾਚੌਰ ਮਾਲਕ ਦਾ ਏਰੀਆ ਕਾ, ਨਵੇਂ ਟਾਇਰ ਨੇ, ਕੰਡੀਸ਼ਨ ਆਲ ਓਕੇ ਹੈ। ਬਲਾਚੌਰ ਮਾਲਕ ਦੇ ਘਰੇ, ਮਾਲਕ ਦੇ ਏਰੀਆ 'ਚ ਗੱਡੀ ਖੜੀ ਹੈ। ਜਾ ਕੇ ਤੁਸੀਂ ਦੇਖਣੀ ਹੋਵੇ ਗੱਡੀ, ਜਾ ਕੇ ਦੇਖ ਸਕਦੇ ਹੋ, ਚਲਾ ਕੇ ਦੇਖਣੀ ਹੋਵੇ ਕਿਸੇ ਨੇ ਚਲਾ ਕੇ ਦੇਖ ਸਕਦੇ ਹੋ। ਗੱਡੀ ਇੱਕ ਨੰਬਰ ਹੈ ਜੀ, ਕੋਈ ਐਕਸੀਡੈਂਟਡ ਨਹੀਂ, ਕੋਈ ਲੱਗੀ ਨਹੀਂ, ਕੋਈ ਡੈਮੇਜ ਨਹੀਂ, ਵਧੀਆ ਗੱਡੀ ਆ, ਵਧੀਆ ਮਾਲਕ ਨੇ ਰੱਖੀ ਹੋਈ ਆ। ਅੱਠ ਲੱਖ ਰੁਪਇਆ ਮਾਲਕ ਨੇ ਕੀਮਤ ਕਹੀ ਹੈ, ਬਾਕੀ ਕਹਿੰਦੇ ਸੀਗੇ ਕੋਈ ਚੱਕਰ ਵਾਲੀ ਗੱਲ ਨਹੀਂ, ਲੈਸ ਬੈਸ ਕਰ ਦਾਂਗੇ। ਅੰਦਰੋਂ ਜਮਾ ਨਵੀਂ ਪਈ ਆ, ਬਾਹਰੋਂ ਤੁਸੀਂ ਦੇਖ ਲਈ। ਨੰਬਰ ਆਪਾਂ ਮਾਲਕ ਦਾ ਸਕਰੀਨ ਤੇ ਦੇ ਵੀ ਰੱਖਿਆ ਜੀ, ਸਾਰੇ ਜਣੇ ਤੁਸੀਂ ਨੋਟ ਕਰ ਲਓ, ਪਚੱਤਰ ਅੱਠ ਸੌ ਤਿਰਾਨਵੇਂ ਤੇ ਚੁਰਾਸੀ ਛੇ ਸੌ ਬਾਰਾਂ, ਇਸ ਨੰਬਰ ਤੇ ਮਾਲਕ ਨਾਲ ਤੁਸੀਂ ਗੱਲ ਕਰ ਲਿਓ ਜੀ। ਸਕੋਰਪੀਓ ਗੱਡੀ ਹੁਣ ਤੁਸੀਂ ਦੇਖੋ ਜੀ, ਦੋ ਹਜ਼ਾਰ ਦਸ ਮਾਡਲ ਹੈ, ਬਾਰ੍ਹਵੇਂ ਮਹੀਨੇ 'ਚ ਤੇ ਗੱਡੀ ਰਜਿਸਟਰ ਹੋਈ ਹੈ ਦੋ ਹਜ਼ਾਰ ਗਿਆਰਾਂ ਛੇਵੇਂ ਮਹੀਨੇ 'ਚ। ਡਿਮਾਂਡ ਤਿੰਨ ਪਚਾਨਵੇਂ, ਜਲੰਧਰ ਏਰੀਆ 'ਚ ਗੱਡੀ ਖੜੀ ਹੈ। ਗੱਡੀ ਦੀ ਮੈਟਿੰਗ ਵਧੀਆ ਹੋਈ ਹੈ, ਸੀਟ ਕਵਰ ਵਧੀਆ ਚੜੇ ਹੋਏ ਨੇ। ਜੇ ਆਪਾਂ ਅੰਦਰੋਂ ਗੱਲ ਕਰੀਏ ਤਾਂ ਵਧੀਆ ਪਈ ਹੈ, ਸਾਰੇ ਫੰਕਸ਼ਨ ਵਰਕਿੰਗ 'ਚ ਨੇ। ਰੇਟ ਉੱਪਰ ਨੀਚੇ ਹੋ ਜਾਊਗਾ, ਤਿੰਨ ਪਚਾਨਵੇਂ ਸਿਰਫ ਇੱਕ ਵਾਰੀ ਡਿਮਾਂਡ ਹੈ ਜੀ। ਸੱਤਰ ਤੋਂ ਪਚੱਤਰ ਪੈਸੇ ਟਾਇਰਾਂ ਦੀ ਕੰਡੀਸ਼ਨ ਪਈ ਹੈ, ਗੱਡੀ 'ਚ ਕੋਈ ਕਮੀ ਨਹੀਂ, ਵਧੀਆ ਮਾਲਕ ਨੇ ਰੱਖੀ ਹੋਈ ਹੈ, ਵਧੀਆ ਚੱਲਦੀ ਹੈ, ਵਧੀਆ ਮਾਲਕ ਨੇ ਚਲਾਈ ਹੋਈ ਹੈ। ਤੇ ਜਿਹੜੇ ਮਾਲਕ ਨੇ ਉਹਨਾਂ ਦਾ ਨੰਬਰ ਨੜਿਨਵੇਂ ਇੱਕ ਸੌ ਪਚਵੰਜਾ ਪਚਾਸੀ ਪੰਜ ਸੌ ਚੌਂਤੀ, ਮਾਲਕ ਦਾ ਨੰਬਰ ਤੁਹਾਨੂੰ ਮਿਲ ਗਿਆ ਹੋਊਗਾ। ਇੱਕ ਆਪਾਂ ਤੁਹਾਡੇ ਵਾਸਤੇ alto ਗੱਡੀ ਲੈ ਕੇ ਪਹੁੰਚੇ ਹਾਂ, ਦੋ ਹਜ਼ਾਰ ਸੱਤ ਮਾਡਲ ਗੱਡੀ ਆ ਜੀ ਆਹ। ਰੇਟ ਮਾਲਕ ਨੇ ਮੰਗਿਆ ਪੈਂਹਠ ਹਜ਼ਾਰ, ਸੱਠ ਤੋਂ ਪੈਂਹਠ ਪੈਸੇ ਟਾਇਰਾਂ ਦੀ ਕੰਡੀਸ਼ਨ ਪਈ ਆ। ਮਾਲਕ ਦਾ ਏਰੀਆ ਪੰਧੇਰ ਦਾਣਾ ਮੰਡੀ ਇਹਨਾਂ ਦਾ ਪਿੰਡ ਆ, ਜਾ ਕੇ ਤੁਸੀਂ ਦੇਖਣੀ ਹੋਵੇ ਗੱਡੀ ਜਾ ਕੇ ਦੇਖ ਸਕਦੇ ਹੋ। ਬਾਕੀ ਜਿਹੜਾ ਰੇਟ ਹੈ ਉੱਪਰ ਨੀਚੇ ਹੋ ਜਾਊਗਾ, ਪੈਂਹਠ ਹਜ਼ਾਰ ਸਿਰਫ ਇੱਕ ਵਾਰੀ ਡਿਮਾਂਡ ਹੈ। ਨੰਬਰ ਆਪਾਂ ਮਾਲਕ ਦਾ ਸਕਰੀਨ ਤੇ ਦੇ ਰੱਖਿਆ ਜੀ। ਤੇ ਫੋਟੋਆਂ ਤੁਸੀਂ ਸਾਰੀਆਂ ਦੇਖ ਲਈਆਂ। ਤੇ ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ alto ਗੱਡੀ ਤੇ ਬਾਕੀ ਮਸ਼ੀਨਰੀਆਂ ਜਿੰਨੀਆਂ ਤੁਸੀਂ ਦੇਖੀਆਂ, ਜਿੰਨੀਆਂ ਗੱਡੀਆਂ ਦੇਖੀਆਂ, ਤੁਹਾਨੂੰ ਕਿਵੇਂ ਦੀ ਲੱਗੀ ਜਰੂਰ ਦੱਸੋ ਮੈਨੂੰ ਕਮੈਂਟ ਕਰਕੇ। ਜੇ ਤੁਹਾਨੂੰ ਵੀਡੀਓ ਪਸੰਦ ਆਈ ਹੈ, ਵਧੀਆ ਲੱਗੀ ਹੈ, ਤਾਂ ਸਾਰੇ ਜਣੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਜੀ। ਲਾਈਕ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਨਾਲ ਇੱਕ ਬੈਲ ਆਈਕਨ ਮਿਲੂਗਾ ਉਹਨੂੰ ਵੀ ਦੱਬ ਦਿਓ। ਤੇ ਕਿਸੇ ਨੇ ਆਪਦੀ ਗੱਡੀ ਮਸ਼ੀਨਰੀ ਕੁਝ ਵੀ ਵੇਚਣਾ ਹੈ ਆਪਣੇ ਕੋਲੇ ਭੇਜ ਕੇ ਫ੍ਰੀ ਚ ਐਡ ਕਰਵਾ ਸਕਦੇ ਹੋ। ਆਪਣੇ ਚੈਨਲ ਦਾ ਵਟਸਐਪ ਨੰਬਰ ਉੱਪਰ ਹਮੇਸ਼ਾ ਚੱਲਦਾ ਰਹਿੰਦਾ, ਆਪਣੇ ਕੋਲੇ ਭੇਜੋ। ਤੇ ਅਗਲੀ ਵੀਡੀਓ 'ਚ ਕਿਹੜੀ ਮਸ਼ੀਨਰੀ ਤੁਹਾਨੂੰ ਚਾਹੀਦੀ ਹੈ ਮੈਨੂੰ ਕਮੈਂਟ ਕਰਕੇ ਵੀ ਜ਼ਰੂਰ ਦੱਸਿਓ।